ਅਸੀਂ ਨਾ 6 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ, ਜਿਹਦੇ 'ਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਆ। ਇਹਨਾਂ ਚੋਂ ਇੱਕ ਪੁਲਿਸ ਮੁਲਾਜ਼ਮ ਹੈ ਜੀ, ਫਿਫਥ ਕਮਾਂਡੋ 'ਚ ਉਹ ਤਾਇਨਾਤ ਸੀਗਾ। ਹਾਂ, ਹਾਂਜੀ। ਤੇ ਸਰ, ਉਹ ਜਿਹੜੇ ਪੁਲਿਸ ਮੁਲਾਜ਼ਮ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ, ਉਹਦੇ ਪਹਿਲਾ ਪਰਚਾ ਜੀ।
ਦੂਜੇ ਬੰਦਿਆਂ ਤੇ ਇੱਕ ਸਰ?
ਦੂਜੇ ਬੰਦਿਆਂ ਤੇ ਇੱਕ ਤੇ ਪੰਜ ਪਰਚੇ ਦਰਜ ਰਜਿਸਟਰ ਨੇ ਜੀ, ਸਨੈਚਿੰਗ ਦਾ ਤੇ ਆਪਣੇ ਐਨਡੀਪੀਐਸ ਦੇ। ਇੱਕ ਬੰਦੇ ਦੇ ਇੱਕ ਪਰਚਾ ਦਰਜ ਰਜਿਸਟਰ ਹੈ ਜੀ। ਫਿਫਥ ਕਮਾਂਡੋ 'ਚ ਜੀ ਉਹਦੀ ਪੋਸਟਿੰਗ ਹੈ ਜੀ।
ਨੌਜਵਾਨਾਂ ਨੂੰ 60 ਫੁੱਟੀ ਰੋਡ ਤੇ ਸ਼ੱਕ ਦੇ ਆਧਾਰ ਤੇ ਰੋਕ ਕੇ ਤਲਾਸ਼ੀ ਲਈ ਗਈ ਤਾਂ ਕਾਰ ਵਿੱਚ ਸਵਾਰ ਵਿਅਕਤੀਆਂ ਕੋਲੋਂ 5 ਗ੍ਰਾਮ 95 ਮਿਲੀਗ੍ਰਾਮ ਹੀਰੋਇਨ ਬਰਾਮਦ ਹੋਈ। ਇਹਨਾਂ ਤਿੰਨ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚੋਂ ਇੱਕ ਕਮਾਂਡੋ ਹੌਲਦਾਰ ਹਰਜੀਤ ਸਿੰਘ ਵਾਸੀ ਜੁਝਾਰ Nagar ਬਠਿੰਡਾ ਹੈ। ਇਸ ਤੋਂ ਇਲਾਵਾ ਗ੍ਰਿਫਤਾਰ ਕੀਤੇ ਗਏ ਦੋ ਨੌਜਵਾਨ ਮਨਪ੍ਰੀਤ ਸਿੰਘ ਵਾਸੀ ਚੰਦਰਸਰ ਬਸਤੀ ਬਠਿੰਡਾ ਅਤੇ ਵਾਸੀ ਕੱਖਾਂਵਾਲੀ ਜ਼ਿਲ੍ਹਾ ਮੁਕਤਸਰ ਦੀ। ਪੁਲਿਸ ਨੇ ਤਿੰਨਾਂ ਨੌਜਵਾਨਾਂ ਖਿਲਾਫ ਵੱਖ-ਵੱਖ ਧਾਰਾਵਾਂ ਅਧੀਨ ਕੇਸ ਦਰਜ ਕਰ ਲਿਆ ਹੈ ਅਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਸ ਨੌਜਵਾਨਾਂ ਨੇ ਇਸ ਨਸ਼ਾ ਕਿੱਥੋਂ ਲਿਆਂਦਾ ਸੀ ਤੇ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਨੌਜਵਾਨ ਨਸ਼ੇ ਦੇ ਆਦੀ ਹਨ ਜਾਂ ਨਹੀਂ।
6 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ, ਜਿਹਦੇ 'ਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ ਇੱਕ ਆਪਾਂ ਨੂੰ ਆਲਟੋ ਕਾਰ ਵੀ ਬਰਾਮਦ ਹੋਈ ਆ। ਤਿੰਨ ਦੋਸ਼ੀਆਂ ਨੂੰ ਆਪਾਂ ਅਰੈਸਟ ਕਰਕੇ ਪਰਚਾ ਦਰਜ ਰਜਿਸਟਰ ਕਰਕੇ ਅੱਜ ਉਹਨਾਂ ਨੂੰ ਪੇਸ਼ ਕਰ ਰਹੇ ਹਾਂ। ਸੋ ਅੱਗੇ ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਆ, ਉਹਨਾਂ ਬਾਰੇ ਅਸੀਂ ਡਿਟੇਲ ਨਾਲ ਪੁੱਛਗਿੱਛ ਕਰਾਂਗੇ ਜੀ।
ਇੱਕ ਜੀ ਪੁਲਿਸ ਮੁਲਾਜ਼ਮ ਵੀ ਹੈ ਸਰ?
ਇਹਨਾਂ ਚੋਂ ਇੱਕ ਪੁਲਿਸ ਮੁਲਾਜ਼ਮ ਹੈ ਜੀ, ਫਿਫਥ ਕਮਾਂਡੋ 'ਚ ਉਹ ਤਾਇਨਾਤ ਸੀਗਾ। ਹਾਂ, ਹਾਂਜੀ।
ਤੇ ਸਰ, ਪਹਿਲਾਂ ਵੀ ਇਹਤੇ ਕੋਈ ਮਾਮਲਾ ਦਰਜ ਹੈ?
ਨਹੀਂ, ਪਹਿਲਾਂ ਉਹ ਜਿਹੜੇ ਪੁਲਿਸ ਮੁਲਾਜ਼ਮ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ, ਉਹਦੇ ਪਹਿਲਾ ਪਰਚਾ ਜੀ।
ਦੂਜੇ ਬੰਦਿਆਂ ਤੇ ਇੱਕ ਸਰ?
ਦੂਜੇ ਬੰਦਿਆਂ ਤੇ ਇੱਕ ਤੇ ਪੰਜ ਪਰਚੇ ਦਰਜ ਰਜਿਸਟਰ ਨੇ ਜੀ, ਸਨੈਚਿੰਗ ਦਾ ਤੇ ਆਪਣੇ ਐਨਡੀਪੀਐਸ ਦੇ। ਇੱਕ ਬੰਦੇ ਦੇ ਇੱਕ ਪਰਚਾ ਦਰਜ ਰਜਿਸਟਰ ਹੈ ਜੀ।
ਸਰ, ਪਹਿਲਾਂ ਵੀ ਇਸ ਤਰ੍ਹਾਂ ਕੰਮ ਕਰਦੇ ਸੀ, ਵੇਚਣ ਦਾ ਕੰਮ ਕਰਦੇ ਸੀ ਜਾਂ ਪੀਂਦੇ ਆ? ਪੁਲਿਸ ਮੁਲਾਜ਼ਮ ਦਾ ਕੀ?
ਉਹ ਸਾਰਾ ਜੀ ਅਸੀਂ ਆਪਣੇ ਤਫਤੀਸ਼ ਦੌਰਾਨ ਵੈਰੀਫਾਈ ਕਰ ਰਹੇ ਹਾਂ, ਉਸੇ ਲਈ ਡਿਟੇਲ ਪੁੱਛਗਿੱਛ ਜਾਰੀ ਹੈ ਜੀ।
ਮੌਜੂਦਾ ਪੋਸਟਿੰਗ ਕਿੱਥੇ, ਬਠਿੰਡੇ ਕਿਤੇ ਹੋਰ?
ਫਿਫਥ ਕਮਾਂਡੋ 'ਚ ਜੀ ਉਹਦੀ ਪੋਸਟਿੰਗ ਹੈ ਜੀ। 6 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ, ਜਿਹਦੇ 'ਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ ਇੱਕ ਆਪਾਂ ਨੂੰ ਆਲਟੋ ਕਾਰ ਵੀ ਬਰਾਮਦ ਹੋਈ ਆ। ਤਿੰਨ ਦੋਸ਼ੀਆਂ ਨੂੰ ਆਪਾਂ ਅਰੈਸਟ ਕਰਕੇ ਪਰਚਾ ਦਰਜ ਰਜਿਸਟਰ ਕਰਕੇ ਅੱਜ ਉਹਨਾਂ ਨੂੰ ਪੇਸ਼ ਕਰ ਰਹੇ ਹਾਂ। ਸੋ ਅੱਗੇ ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਆ, ਉਹਨਾਂ ਬਾਰੇ ਅਸੀਂ ਡਿਟੇਲ ਨਾਲ ਪੁੱਛਗਿੱਛ ਕਰਾਂਗੇ ਜੀ।
ਇੱਕ ਜੀ ਪੁਲਿਸ ਮੁਲਾਜ਼ਮ ਵੀ ਹੈ ਸਰ?
ਇਹਨਾਂ ਚੋਂ ਇੱਕ ਪੁਲਿਸ ਮੁਲਾਜ਼ਮ ਹੈ ਜੀ, ਫਿਫਥ ਕਮਾਂਡੋ 'ਚ ਉਹ ਤਾਇਨਾਤ ਸੀਗਾ। ਹਾਂ, ਹਾਂਜੀ।
ਤੇ ਸਰ, ਪਹਿਲਾਂ ਵੀ ਇਹਤੇ ਕੋਈ ਮਾਮਲਾ ਦਰਜ ਹੈ?
ਨਹੀਂ, ਪਹਿਲਾਂ ਉਹ ਜਿਹੜੇ ਪੁਲਿਸ ਮੁਲਾਜ਼ਮ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ, ਉਹਦੇ ਪਹਿਲਾ ਪਰਚਾ ਜੀ।
ਦੂਜੇ ਬੰਦਿਆਂ ਤੇ ਇੱਕ ਸਰ?
ਦੂਜੇ ਬੰਦਿਆਂ ਤੇ ਇੱਕ ਤੇ ਪੰਜ ਪਰਚੇ ਦਰਜ ਰਜਿਸਟਰ ਨੇ ਜੀ, ਸਨੈਚਿੰਗ ਦਾ ਤੇ ਆਪਣੇ ਐਨਡੀਪੀਐਸ ਦੇ। ਇੱਕ ਬੰਦੇ ਦੇ ਇੱਕ ਪਰਚਾ ਦਰਜ ਰਜਿਸਟਰ ਹੈ ਜੀ।
ਸਰ, ਪਹਿਲਾਂ ਵੀ ਇਸ ਤਰ੍ਹਾਂ ਕੰਮ ਕਰਦੇ ਸੀ, ਵੇਚਣ ਦਾ ਕੰਮ ਕਰਦੇ ਸੀ ਜਾਂ ਪੀਂਦੇ ਆ? ਪੁਲਿਸ ਮੁਲਾਜ਼ਮ ਦਾ ਕੀ?
ਉਹ ਸਾਰਾ ਜੀ ਅਸੀਂ ਆਪਣੇ ਤਫਤੀਸ਼ ਦੌਰਾਨ ਵੈਰੀਫਾਈ ਕਰ ਰਹੇ ਹਾਂ, ਉਸੇ ਲਈ ਡਿਟੇਲ ਪੁੱਛਗਿੱਛ ਜਾਰੀ ਹੈ ਜੀ।
ਮੌਜੂਦਾ ਪੋਸਟਿੰਗ ਕਿੱਥੇ, ਬਠਿੰਡੇ ਕਿਤੇ ਹੋਰ?
ਫਿਫਥ ਕਮਾਂਡੋ 'ਚ ਜੀ ਉਹਦੀ ਪੋਸਟਿੰਗ ਹੈ ਜੀ।